ਅਜਨਾਲਾ ਦੇ ਸਰਹੱਦੀ ਪਿੰਡ ਬਿਕਰੌਰ ਦੇ ਵਿੱਚ ਅੱਜ ਦੁਪਹਿਰ ਇੱਕ ਕਿਸਾਨ ਹਰਵਿੰਦਰ ਸਿੰਘ ਦੀ ਠੇਕੇ ਤੇ ਲਈ ਕਰੀਬ ਦੋ ਏਕੜ ਦੀ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ, ਜਦਕਿ ਕਿਸਾਨ ਦੇ ਵੱਲੋਂ ਅੱਗ ਲੱਗਣ ਦਾ ਜ਼ਿੰਮੇਵਾਰ ਬਿਜਲੀ ਵਿਭਾਗ ਨੂੰ ਠਹਿਰਾਇਆ ਜਾ ਰਿਹਾ ਹੈ। ਇਸ ਸੰਬੰਧੀ ਪੀੜਤ ਕਿਸਾਨ ਹਰਵਿੰਦਰ ਸਿੰਘ ਅਤੇ ਉਸ ਦੇ ਸਾਥੀ ਨੇ ਦੱਸਿਆ ਕਿ ਉਹ ਇੱਕ ਗਰੀਬ ਕਿਸਾਨ ਹੈ ਅਤੇ ਉਸ ਨੇ ਠੇਕੇ ਤੇ ਜ਼ਮੀਨ ਲਈ ਹੋਈ ਸੀ। ਉਸ ਨੇ ਦੋਸ਼ ਲਗਾਇਆ ਕਿ ਬਿਜਲੀ ਵਿਭਾਗ ਦੇ ਵੱਲੋਂ ਬਾਰਡਰ ਦੇ ਫੀਚਰ ਨੂੰ ਚਾਲੂ ਰੱਖਿਆ ਗਿਆ ਹੈ, ਜਦਕਿ ਬਾਕੀ ਸਭ ਜਗ੍ਹਾ ਤੇ ਬਿਜਲੀ ਸਪਲਾਈ ਬੰਦ ਹੈ ਅਤੇ ਬਿਜਲੀ ਵਿਭਾਗ ਦੀ ਗਲਤੀ ਦੇ ਨਾਲ ਉਸ ਦੀ ਕੀਮਤੀ ਫਸਲ ਸੜ ਕੇ ਸੁਆਹ ਹੋ ਗਈ ਅਤੇ ਉਸ ਨੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਹਾਂਜੀ ਵੀਰ ਜੀ, ਕੀ- ਕੀ ਗੱਲ ਹੋਈ ਇੱਥੇ?
ਮੇਰਾ ਨਾਮ ਹਰਵਿੰਦਰ ਸਿੰਘ, ਪਿੰਡ ਬਿਗਰਾਉਰ। ਇਹ ਬਿਜਲੀ ਬੋਰਡ ਵਾਲਿਆਂ ਦੀ ਗਲਤੀ ਨਾਲ ਬਾਰਡਰ ਫੀਡਰ ਚੱਲ ਰਿਹਾ, ਜ਼ਿਮੀਂਦਾਰ ਦੀ ਬੱਤੀ ਸਾਰੀ ਬੰਦ ਆ। ਉਹਨਾਂ ਨਾਂ ਤੇ ਪੱਠੇ ਭਰ ਰਹੇ ਆ, ਇਹਨਾਂ ਦੀ ਬੱਤੀ ਚੱਲ ਰਹੀ ਆ। ਤਾਰਾਂ ਤੋਂ ਸ਼ਾਰਟ ਹੋ ਕੇ ਮੇਰੀ ਕਣਕ ਨੂੰ ਅੱਗ ਲੱਗ ਚੁੱਕੀ ਆ। ਕਣਕ ਮੇਰੀ ਦੋ ਦੋ ਏਕੜ ਵੱਧ ਸੜ ਚੁੱਕੀ ਆ ਤੇ ਅੱਗੇ ਤੁਸੀਂ ਮੌਕਾ ਵੇਖ ਲਓ ਕੀ ਬਣਿਆ ਤੇ ਜੋ ਬਿਜਲੀ ਵਾਲਿਆਂ ਨੇ ਪਰਮਿਟ ਕੋਈ ਨਹੀਂ, ਉਹਨਾਂ ਲਿਖਤੀ ਰੂਪ ਚ ਦਿੱਤਾ ਵੀ ਬਾਰਡਰ ਚੱਲਣਾ ਹੀ
ਕਿ ਬਿਜਲੀ ਵਾਲਿਆਂ ਨੇ ਪਰਮਿਟ ਨਹੀਂ ਲਿਆ ਸੀ?
ਚੀਫ ਦੀ ਮਨਜ਼ੂਰੀ ਹੈ, ਚੀਫ ਦੀ ਮਨਜ਼ੂਰੀ ਹੈ।
ਚੱਲਣਾ ਚਾਹੀਦਾ। ਬਾਕੀ ਸਾਰੇ ਫੀਡਰ ਬੰਦ ਆ, ਇਹ ਇਹ ਚੱਲਦਾ ਕੱਲਾ ਚੱਲਣ ਡਿਆ। ਦੁਪਹਿਰ ਲੱਗੀ, ਇੱਕ ਡੇਢ ਦਾ ਟਾਈਮ ਜੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਦੋ ਕਿੱਲੇ ਤੋਂ ਵੱਧ ਨੁਕਸਾਨ ਹੋ ਗਿਆ ਜੀ, ਸਾਰੀ ਕਣਕ ਸੜ ਕੇ।
ਲੱਖ ਤੋਂ ਵੱਧ ਹੋ ਗਿਆ ਨਾ, ਲੱਖ ਤੋਂ ਦੋ ਨਾੜ ਸੜ ਗਿਆ ਦੋ ਕਿੱਲੇ।
ਠੇਕੇ ਤੇ ਪੈਲੀ ਲਈ ਜੀ।
ਕੀ ਮੰਗ ਕਰਨਾ ਚਾਹੁੰਦੇ ਹੋ?
ਮੰਗ ਇਨਸਾਫ ਮਿਲ ਜੇ, ਜੋ ਸਾਡਾ ਖਰਚਾ ਪਾਣੀ ਠੇਕਾ ਦਿੱਤਾ ਜਾਵੇ, ਹੋਰ ਕੀ।
ਇਹ ਠੇਕੇ ਤੋਂ ਆਉਂਦਾ, ਇਹਨੇ ਠੇਕੇ ਤੋਂ ਲਈ ਹੈ।
ਘਟਨਾ ਵਾਪਰ ਗਈ ਹੈ।
ਇਹ ਜੀ ਇਹ ਬੱਤੀ ਚੱਲਦੀ ਪਈ ਸੀ ਬਾਰਡਰ ਲਾਈਨ, ਬਾਰਡਰ ਲਾਈਨ ਤੋਂ ਸ਼ਾਰਟ ਹੋ ਗਏ ਤੇ ਥੱਲੇ ਬਣੇ ਅੱਗ ਲੱਗ ਗਈ ਆ, ਲਾ ਕੇ ਦੋ ਕੁ ਏਕੜ ਤੋਂ ਵੱਧ ਕਣਕ ਸੜ ਗਈ ਹੈ।
ਆ ਵੇਖ।
ਤੇ ਅੱਗੇ ਜ਼ਿਮੀਂਦਾਰ ਤੇ ਤੁਹਾਨੂੰ ਪਤਾ ਹੀ ਸਾਰੇ ਥੱਲੇ ਲੱਗੇ ਆ, ਥੱਲੇ ਲੱਗ ਗਏ ਆ ਤੇ ਕੰਮ ਖਰਾਬ ਹੋ ਗਿਆ ਆ ਤੇ ਯਾਨੀ ਕਿ ਸਾਰੀ ਜਿਹੜੀ ਆ ਉਹ ਲੱਖ ਤੋਂ ਪਲੱਸ ਹੀ ਨੁਕਸਾਨ ਹੋਇਆ।
ਫੇਰ ਲੱਗੀ ਭੱਜ ਕੇ ਅੱਗ ਲੱਗ ਗਈ ਫੇਰ।
ਤੇ ਵੀਰ ਜੀ, ਅੱਗ ਫੇਰ ਲੱਗ ਚੁੱਕੀ ਨਾੜ ਨੂੰ, ਸੁੱਕੇ ਨਾੜ ਨੂੰ, ਤੇ ਕੀ ਇੱਥੇ ਕਿਹਦੀ ਪ੍ਰਸ਼ਾਸਨ ਦੀ ਗਲਤੀ ਗਿਣਨਾ ਚਾਹੁੰਦੇ ਹੋ?
ਹਾਂਜੀ, ਪ੍ਰਸ਼ਾਸਨ ਦੀ ਗਲਤੀ ਕਰਨਾ ਚਾਹੁੰਦੇ ਆ ਜੀ। ਜੇ ਮੰਨ ਲਓ ਆਪਾਂ ਉਹ ਸਾਰੇ ਉੱਤੋਂ ਤੱਕ ਫੋਨ ਕੀਤੇ ਆ ਤੇ ਘੰਟੇ ਡੇਢ ਘੰਟੇ ਬਾਅਦ ਵੀ ਸਾਰੇ ਇੱਥੇ ਪਹੁੰਚੇ, ਜ਼ਿਆਦਾ ਟਾਈਮ ਬਾਅਦ ਪਹੁੰਚੇ।
ਕੀ ਇਹ 'ਚ ਇਹ 'ਚ ਬਿਜਲੀ ਬੋਰਡ ਦੀ ਗਲਤੀ ਗਿਣਦੇ ਹੋ?
ਬਿਜਲੀ ਬੋਰਡ ਦੀ ਗਲਤੀ ਆ। ਜੇ ਮੰਨ ਲਓ ਆਪਾਂ ਪਰਮਿਟ ਇਹਨਾਂ ਦਿਨਾਂ 'ਚ ਹੋਣੇ ਚਾਹੀਦੇ ਆ ਤੇ ਬਾਰਡਰ ਲਾਈਨ ਚੱਲਦੀ ਪਈ।
SMZ news ਦੇ ਲਈ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।